ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਗਿਆਨੀ jarnail ਸਿੰਘ ਜੀ ਖਾਲਸਾ bhindranwale, 20ਵੀਂ ਸਦੀ ਦੇ ਮਹਾਨ ਸਿੱਖ, baba ਏ ਕੌਮ, ਕਹਿਣੀ ਤੇ ਕਥਨੀ ਦੇ ਪੂਰੇ, ਜਿਹੜੇ ਅਰਦਾਸ ਕਰਕੇ ਗੁਰੂ ਦੇ ਦਰ ਤੋਂ ਪਿੱਛੇ ਨਹੀਂ ਹਟੇ। ਅੱਜ ਅਸੀਂ Sri Muktsar Sahib ਦੀ ਧਰਤੀ ਦੇ ਉੱਤੇ ਤਿੰਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਇੱਕ ਐਸੀ ਸ਼ਖਸੀਅਤ ਸੰਤ ਗਿਆਨੀ jarnail ਸਿੰਘ ਜੀ ਖਾਲਸਾ bhindranwale, ਜਿਨ੍ਹਾਂ ਵਰਗਾ ਨਾ ਤੇ ਕੋਈ ਸਿੱਖ jarnail ਮੇਰੇ ਖਿਆਲ 'ਚ ਹੋਇਆ ਹੋਏਗਾ ਔਰ ਨਾ ਹੀ ਹੋਣਾ ਹੈ। ਐਸੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸੰਤ ਗਿਆਨੀ jarnail ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ, ਜਿਨ੍ਹਾਂ ਨੇ ਐਸੀ ਇੱਕ ਮਿਸਾਲ ਪੈਦਾ ਕੀਤੀ, ਇੱਕ ਮਿਸਾਲ ਕਾਇਮ ਕੀਤੀ, ਰਹਿੰਦੀ ਦੁਨੀਆ ਤੱਕ ਉਸ ਸੂਰਮੇ ਦੀਆਂ ਬਾਤਾਂ ਲੋਕ ਪਾਉਂਦੇ ਰਹਿਣਗੇ। ਜਿਸ ਤਰ੍ਹਾਂ ਅਸੀਂ ਹੋਰ ਸੂਰਬੀਰ ਯੋਧਿਆਂ ਦੇ baba ਬੰਦਾ ਸਿੰਘ ਜੀ ਬਹਾਦਰ, ਸ਼ਹੀਦ baba ਦੀਪ ਸਿੰਘ ਜੀ ਔਰ ਹੋਰ ਸੂਰਮਿਆਂ ਦੇ ਦਿਨ ਤਿਉਹਾਰ, ਦਿਨ ਦਿਹਾੜੇ ਮਨਾਉਂਦੇ ਆ, ਉਸੇ ਤਰ੍ਹਾਂ ਸਾਡਾ ਫਰਜ਼ ਬਣਦਾ ਆਪਾਂ ਹਰ ਜਗ੍ਹਾ, ਹਰ ਇੱਕ ਸ਼ਹਿਰ, ਹਰ ਇੱਕ ਪਿੰਡ, ਹਰ ਇੱਕ ਗੁਰੂ ਘਰ ਦੇ ਵਿੱਚ, ਦੂਰ ਦੁਰਾਡੇ ਦੁਨੀਆ ਦੇ ਵਿੱਚ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤ, ਇਹ ਪੱਗਾਂ ਵਾਲੇ, ਦਾੜੀਆਂ ਵਾਲੇ ਵਸਦੇ ਨੇ, ਉੱਥੇ ਹੀ ਅਸੀਂ ਇਹ ਦਿਨ ਤਿਉਹਾਰ ਮਨਾਉਣੇ ਚਾਹੀਦੇ ਨੇ। ਖਾਸ ਕਰਕੇ ਜੋ ਸਾਡੇ ਮੌਜੂਦਾ ਸਮੇਂ ਦੇ ਸਿੱਖ ਯੋਧੇ, ਸਿੱਖ ਸ਼ਹੀਦ ਹੋਏ ਨੇ, ਉਹ ਮਨਾਉਣੇ ਚਾਹੀਦੇ ਨੇ ਔਰ ਆਪਾਂ ਮਨਾਉਂਦੇ ਰਹਿੰਦੇ ਆ। ਤੁਸੀਂ ਦੇਖ ਰਹੇ ਹੋ Sikh Virsa Council Sri Muktsar Sahib ਵੱਲੋਂ ਜੋ ਸੰਤ ਗਿਆਨੀ jarnail ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜੋ ਜਨਮ ਦਿਹਾੜਾ ਮਨਾ ਰਹੇ ਆ। ਸੰਗਤਾਂ ਜਿੱਥੇ ਗੁਰੂ ਕੇ ਲੰਗਰ, ਗੁਰੂ ਕੇ ਪ੍ਰਸ਼ਾਦ ਛਕ ਰਹੀਆਂ ਨੇ, ਨਾਲ ਹੀ ਸੰਗਤਾਂ ਉਹਨਾਂ ਦੇ ਜੀਵਨ ਪ੍ਰਤੀ ਜੋ ਸਮਗਰੀ ਵੰਡੀ ਜਾ ਰਹੀ ਹੈ, ਉਹ ਵੀ ਲਾਹਾ ਲੈ ਰਹੀਆਂ ਨੇ। ਆਓ ਆਪਾਂ ਦਰਸ਼ਨ ਕਰੀਏ ਸੰਤ ਗਿਆਨੀ jarnail ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜੋ ਜਨਮ ਦਿਹਾੜਾ ਮਨਾਇਆ ਜਾ ਰਿਹਾ। ਚੱਕਦੇ ਜੀ ਆਵਾਜ਼।
ਦੀ ਲੋੜ ਹੈ ਅੱਜ, ਲੋੜ ਹੈ ਅੱਜ, ਲੋੜ ਹੈ ਅੱਜ, ਓਏ ਲੋੜ ਹੈ ਅੱਜ। ਸਤਿਗੁਰ ਬਾਜਾਂ ਵਾਲਿਆ ਤੇਰੇ ਅੱਗੇ ਅਰਜ਼ ਗੁਜ਼ਾਰਾਂ, ਖੇਰੂ ਖੇਰੂ ਹੋਏ ਪੰਥ ਦੀਆਂ ਲੈ ਮਾਲਕਾ ਸਾਰਾ। ਸਤਿਗੁਰ ਬਾਜਾਂ ਵਾਲਿਆ ਤੇਰੇ ਅੱਗੇ ਅਰਜ਼ ਗੁਜ਼ਾਰਾਂ, ਖੇਰੂ ਖੇਰੂ ਹੋਏ ਪੰਥ ਦੀਆਂ ਲੈ ਮਾਲਕਾ ਸਾਰਾ। ਧਰਮ ਨੂੰ ਛੱਡ ਕੇ ਲੀਡਰ ਮੰਗਣ ਸਾਧਾਂ ਤੋਂ ਮੇਰਾ। ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ, ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ, ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ। ਸੱਚੀ ਵਾੜ ਖੇਤ ਨੂੰ ਖਾ ਗਈ, ਰੋਜ਼ ਪੈਂਦੇ ਨੇ ਡਾਕੇ। ਵੱਖਰੀ ਦਹਿਸ਼ਤ ਪਾਈ ਫਿਰਦੇ ਅੱਜ ਅਮਨ ਦੇ ਰਾਖੇ। ਸੱਚੀ ਵਾੜ ਖੇਤ ਨੂੰ ਖਾ ਗਈ, ਰੋਜ਼ ਪੈਂਦੇ ਨੇ ਡਾਕੇ। ਵੱਖਰੀ ਦਹਿਸ਼ਤ ਪਾਈ ਫਿਰਦੇ ਅੱਜ ਅਮਨ ਦੇ ਰਾਖੇ। ਕੁੱਤੀ ਰਲ ਗਈ ਚੋਰਾਂ ਦੇ ਨਾਲ, ਦਿਨੇ ਪੈ ਗਿਆ ਨੇਰਾ। ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ, ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ, ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ। ਇੱਕ ਵਾਰੀ ਜੇ ਕੌਮ ਨੂੰ ਮਿਲ ਜਾ ਲੀਡਰ ਮੁੜ ਕੇ ਲੱਠਾ, ਦਲਦਲ ਦੇ ਵਿੱਚ ਕਈ ਦਲ ਬਣ ਗਏ, ਪੰਥ ਹੋ।
ਜਵੇ ਇਕੱਠਾ। ਇੱਕ ਵਾਰੀ ਜੇ ਕੌਮ ਨੂੰ ਮੁੜ ਕੇ ਲੀਡਰ ਮਿਲ ਜਾਏ ਲੱਠਾ, ਦਲ ਦਲ ਦੇ ਵਿੱਚ ਕਈ ਦਲ ਬਣ ਕੇ ਪੰਥ ਹੋ ਜਵੇ ਇਕੱਠਾ, ਪੰਥ ਹੋ ਜਵੇ ਇਕੱਠਾ। ਚੜ੍ਹਦੀ ਕਲਾ ਫਿਰ ਹੋਊ ਪੰਥ ਦੀ, ਚੜ੍ਹ ਜੂ ਨਵੀਂ ਸਵੇਰ। ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ, ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ।
ਵਾਹਿਗੁਰੂ। 20ਵੀਂ ਸਦੀ ਦੇ ਮਹਾਨ ਸਿੱਖ ਸੰਤ ਗਿਆਨੀ jarnail singh ji ਖਾਲਸਾ bhindranwale, ਜਿਨ੍ਹਾਂ ਦਾ ਜਨਮ ਦਿਹਾੜਾ ਅਸੀਂ ਅੱਜ ਮਨਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਰੰਗ ਬਰੰਗੀਆਂ ਦਸਤਾਰਾਂ ਵਾਲੇ ਨੌਜਵਾਨ, ਜਿਨ੍ਹਾਂ ਨੂੰ ਸੰਤ jarnail singh ਦਾ ਸਤਿਕਾਰ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਸੰਤ jarnail singh ਦੀ ਰੂਹ ਹੈ, ਐਸਾ ਬਾਬਾ ਇਹ ਕੌਮ ਕਹਿਣੀ ਤੇ ਕਥਨੀ ਦਾ ਸੂਰਾ। ਇਹ ਰੰਗ ਬਰੰਗੀਆਂ ਦਸਤਾਰਾਂ ਅੱਜ ਵੀ ਉਸੇ ਦੀਆਂ, ਅੱਜ ਵੀ ਉਹਨੂੰ ਯਾਦ ਕਰਦੀਆਂ, ਅੱਜ ਵੀ ਅਸੀਂ ਉਹ ਸੂਰਮੇ ਦੀ ਜਿਹੜੀ ਸੋਚ ਹੈ ਉਹਨੂੰ ਪਸੰਦ ਕਰਦੇ ਹਾਂ। ਰਹਿੰਦੀ ਦੁਨੀਆ ਤੱਕ ਉਸ ਯੋਧੇ ਦਾ ਨਾਮ ਰਹੇਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਸੂਰਮੇ ਦੀ ਯਾਦ ਦੇ ਵਿੱਚ ਇੱਥੇ ਇਕੱਤਰ ਹੋਈ ਹੈ, ਉਹਦਾ ਜਨਮ ਦਿਨ ਮਨਾ ਰਹੀ ਹੈ। ਜਿੱਥੇ ਗੁਰੂ ਕੇ ਲੰਗਰ, ਕੜਾਹ ਪ੍ਰਸ਼ਾਦ ਤੇ ਚਾਹ ਦੇ ਲੰਗਰ ਚੱਲ ਰਹੇ ਨੇ, ਨਾਲ ਹੀ ਉਸ ਯੋਧੇ ਦੇ ਜੀਵਨ ਪ੍ਰਤੀ ਜੋ ਹੋਰ ਸਮੱਗਰੀ ਇੱਥੇ ਵੰਡੀ ਜਾ ਰਹੀ ਹੈ। ਆਓ ਆਪਾਂ ਇਸ ਚੀਜ਼ ਦਾ ਲਾਹਾ ਲਈਏ। ਦੁਨੀਆ ਦੇ ਹਰ ਕੋਨੇ ਦੇ ਵਿੱਚ ਸਾਨੂੰ ਇਹ ਜਨਮ ਦਿਹਾੜੇ, ਇਹ ਦਿਹਾੜੇ ਮਨਾਉਣੇ ਚਾਹੀਦੇ ਆ। ਜਿਹੜੀ ਕੌਮ ਆਪਣੇ ਯੋਧਿਆਂ ਨੂੰ, ਆਪਣੇ ਜਰਨੈਲਾਂ ਨੂੰ ਭੁੱਲ ਜਾਂਦੀ ਹੈ, ਉਹ ਕੌਮ ਕੱਖਾਂ ਵਾਂਗੂ ਰੁੱਲ ਜਾਂਦੀ ਹੈ। ਇੱਕ ਐਸਾ ਸੂਰਮਾ ਜਿਹਨੇ 50-60 ਤਕਰੀਬਨ, ਕਿਉਂਕਿ ਇਹ ਗੱਲ ਮਾਣ ਕਰਨ ਵਾਲੀ ਹੈ, ਕੇਵਲ ਇੱਕ ਪਾਸੇ 50-60 ਯੋਧੇ ਸੀ ਜਦੋਂ 6 ਜੂਨ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਪਾਸੇ ਹਿੰਦੁਸਤਾਨ ਦੀ ਪੂਰੀ ਫੌਜ, ਉਹਨਾਂ ਨੇ ਉਹਦਾ ਮੁਕਾਬਲਾ ਕੀਤਾ ਤੇ ਹੱਸ ਹੱਸ ਕੇ ਸ਼ਹੀਦੀ ਪ੍ਰਾਪਤ ਕੀਤੀ ਆ। ਰਹਿੰਦੀ ਦੁਨੀਆ ਤੱਕ ਯਾਦ ਰਹੇਗਾ ਇੱਕ ਐਸਾ ਸੂਰਮਾ, ਕਹਿਣੀ ਤੇ ਕਥਨੀ ਦਾ ਪੂਰਾ ਪੂਰਾ, baba jarnail singh ji Bhindranwala.
ਭੇਜੀ ਮਰਦ ਦਲੇਰ ਮਾਲਕਾ ਕਹਿਣ ਕਰਨ ਦਾ ਪੂਰਾ, ਹਿੱਕ ਤਾਣ ਕੇ ਤੋਪਾਂ ਅੱਗੇ ਖੜ ਜਾਵੇ ਜੋ ਸੂਰਾ। ਭੇਜੀ ਮਰਦ ਦਲੇਰ ਮਾਲਕਾ ਕਹਿਣ ਕਰਨ ਦਾ ਪੂਰਾ, ਹਿੱਕ ਤਾਣ ਕੇ ਤੋਪਾਂ ਅੱਗੇ ਖੜ ਜਾਵੇ ਜੋ ਸੂਰਾ। ਕਹਿੰਦਾ ਮੱਖਣ ਝਲਮਣ ਸਿੰਘਾ, ਗੱਲ ਬਣੂਗੀ ਫੇਰ। ਇੱਕ ਵਾਰੀ ਫਿਰ ਭੇਜ ਮਾਲਕਾ ਭਿੰਡਰਾਂ ਵਾਲਾ ਸ਼ੇਰ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਈ।
ਜਾਗਰਤੰ ਨਾਗਰਤੰ ਬਾਗਰਤੰ ਬਾਜੇ ਕਾਗਰਤੰ ਕਾਜੀ ਮਹਾ ਕੱਚ ਕਾਚੇ ਸਾਗਰਤੰ ਸੂਰੰ ਤਾਗਰਤੰ ਕੋਪੰ ਪਾਗਰਤੰ ਕਰਮੰ ਰਣੰ ਪਾਵ ਰੋਪੰ। ਸੂਰਾ ਸੋਈ ਸੂਰਾ ਸੋਈ ਜੋ ਲੜੈ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ ਜੋ ਲੜੈ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਸ਼ਸਤਰੰ ਜਾਗਰਤੰ ਪਿਆਰੈ ਬਾਗਰਤੰ ਵੀਰੰ ਜਾਗਰਤੰ ਜਗਾਰੈ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ ਜੋ ਲੜੈ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਜਾਗਰਤੰ ਚੋਪੇ ਬਾਗਰਤੰ ਵੀਰੰ ਬਾਗਰਤੰ ਮਾਰੇ ਤਲੰਤੇ ਸ਼ਰੀਰੰ ਜਾਗਰਤੰ ਕੱਚੇ ਸੋ ਬੱਚੇ ਕਹੀਰੈ ਜਾਗਰਤੰ ਕਬੀਆਨ ਕਥੇ ਕਥੀਰੈ। ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਕੱਟ ਮਰੈ, ਕਬ ਨਾ ਛਾਡੈ ਖੇਤ, ਸੂਰਾ ਸੋਈ ਸੂਰਾ ਸੋਈ ਜੋ ਲੜੈ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਪਣੇ ਹੱਥੀਂ ਚਲਾਈ ਦਮਦਮੀ ਟਕਸਾਲ ਦੇ 14ਵੇਂ ਜਥੇਦਾਰ ਸੰਤ ਬਾਬਾ jarnail ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਜੂਨ 1984 ਵਿੱਚ ਇੰਦਰਾ ਗਾਂਧੀ ਆਪਣੀ ਫੌਜ ਦੁਆਰਾ ਹਰਮੰਦਰ ਸਾਹਿਬ ਨੂੰ ਘੇਰਾ ਪਾ ਕੇ ਆਤਮ ਸਮਰਪਣ ਕਰਨ ਵਾਸਤੇ ਸੱਦਾ ਦਿੰਦੀ ਹੈ, ਤਾਂ ਸੰਤਾਂ ਨੇ ਟਕਸਾਲ ਦਾ ਪਿਛੋਕੜ ਦੱਸਦਿਆਂ ਆਪਣੇ ਵਡੇਰਿਆਂ ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਗੁਰਬਖਸ਼ ਸਿੰਘ ਜੀ ਸ਼ਹੀਦ ਅਤੇ ਹੋਰ ਮਹਾਂਪੁਰਖਾਂ ਬਾਰੇ ਦੱਸਿਆ, ਟਕਸਾਲੀ ਕੌਣ ਹੁੰਦੇ ਹਨ, ਉਹਨਾਂ ਦੇ ਕੰਮ ਕੀ ਹੁੰਦੇ ਹਨ। ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਅਤੇ ਦਮਦਮੀ ਟਕਸਾਲ ਕਿਸੇ ਮਨੁੱਖ ਨੇ ਨਹੀਂ ਬਣਾਈ, ਇਹਨਾਂ ਨੂੰ ਖਤਮ ਕਰਨ ਵਾਲੇ ਖੁਦ ਦੁਨੀਆ ਤੋਂ ਖਤਮ ਹੋ ਗਏ ਹਨ। ਸੰਤਾਂ ਦੇ ਇਹਨਾਂ ਬੋਲਾਂ ਨੂੰ ਜਾਗੋ ਵਾਲਾ ਜਥਾ ਇਉਂ ਪੇਸ਼ ਕਰ ਰਿਹਾ ਹੈ। ਸੀਸ ਹੱਸ ਹੱਸ ਧਰਮ ਤੋਂ ਵਾਰੇ, ਸਿੰਘਾਂ ਟਕਸਾਲ ਦੀਆਂ ਨੀ ਸਰਕਾਰੇ, ਸਿੰਘਾਂ ਟਕਸਾਲ ਦੀਆਂ ਗੋਲਡ ਸਤਾਰੇ, ਸਿੰਘਾਂ ਟਕਸਾਲ।